ਸਾਨੂੰ ਭਾਈ ਸਾਹਿਬ ਜੀ ਬੜਾ ਦੁੱਖ ਹੋਇਆ ਸੀ ਇਹ ਚੀਜ਼ ਦਾ ਕਿ ਤੁਹਾਡੇ ਬੱਚੇ ਦੇ ਕਕਾਰ ਜਿਹੜੇ ਆ। ਵਾਹਿਗੁਰੂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਕੋਈ ਨਹੀਂ ਭਾਈ ਸਾਹਿਬ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਈ ਸਾਹਿਬ ਜੀ।
ਸਿੱਖੀ ਦੇ ਨਾਲ ਜੁੜਿਆ ਸੀ ਉਹ।
ਕੋਈ ਨਹੀਂ।
ਜਿੱਦਾਂ ਵੀ ਪਰ ਉਹਨੂੰ ਸਮਝਾਇਆ ਜਾ ਸਕਦਾ ਸੀਗਾ।
ਇਹਦੇ ਨਾਲੋਂ ਸੀਸ ਕੱਟ ਦਿੰਦੇ ਨੇ, ਉਹ ਚੰਗਾ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਅਸੀਂ ਮਾਫੀ ਚਾਹੁੰਦੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਅਸੀਂ ਮਾਫੀ।
ਉਹਦਾ ਸੀਸ ਕੱਟ ਦਿੰਦੇ ਨਾ।
ਵਾਹਿਗੁਰੂ।
ਭਾਈ ਸਾਹਿਬ, ਨਾਲ ਲਿਓ।
ਭਾਜੀ ਸ਼ਬਦ
ਸਮਝਾ ਕੇ ਗਏ ਰਾਤ, ਸਮਝ ਗਿਆ ਸੀ ਉਹ।
ਭਾਈ ਸਾਹਿਬ।
ਉਹਨੇ ਇਹੋ ਜਿਹਾ
ਧੜ ਤੋਂ ਸੀਸ ਕਟਾ ਦੂੰਗਾ ਮੈਂ ਤੇਰਾ ਗਾਣਾ
ਉਹਨੇ ਸਭ ਇੱਥੇ ਤੁਹਾਨੂੰ ਕਿਤਾਬ ਪੜ੍ਹ ਕੇ ਸੁਣਾ ਦੂੰਗਾ। ਉਹ ਬੱਚਾ ਜਦੋਂ ਉਹਨੇ ਆਖਿਆ ਮੈਂ ਜਿੱਤਾਂ ਜੋ
ਵਾਹਿਗੁਰੂ।
ਮੈਂ ਨੀ ਕੇਸ ਕਟਾਉਣੇ, ਧੜ ਤੋਂ ਸੀਸ ਕਟਾ ਦੂੰਗਾ।
ਹੈਗਾ ਧੜ ਤੋਂ ਸੀਸ ਕਟਾ ਦੂੰਗਾ।
ਵਾਹਿਗੁਰੂ, ਵਾਹਿਗੁਰੂ।
ਵਿੱਚ ਉਹਨੇ ਆਪਣਾ ਨਾਮ ਹੀ ਲਿਆ ਵਾ।
ਵਾਹਿਗੁਰੂ।
ਮੈਂ ਧਰਮਪ੍ਰੀਤ ਸਿੰਘ ਮਾਤਾ ਗੁਜਰੀ ਦੇ ਸਾਹਿਬਜ਼ਾਦਿਆਂ ਨੂੰ ਤਾਰੇ ਵਾਂਗੂ ਚਮਕੂੰਗਾ।
ਵਾਹਿਗੁਰੂ। ਵੇਖੋ ਜੀ ਕਿੱਡੀ
ਇਹੋ ਜਿਹੀਆਂ ਜਿਹੜਾ ਗੱਲਾਂ ਬੱਚਾ ਬੋਲਦਾ, ਉਹਦੀ ਇਹੋ ਜਿਹੀ ਬੇਅਦਬੀ ਕੀਤੀ ਜਾਵੇ।
ਨਾਲ ਲੈ ਲਿਓ, ਨਾਲ ਕਰ ਨਾਲ ਕਰ ਲਿਓ।
ਇਹਦੇ ਨਾਲੋਂ ਵੀ ਤਾਂ
ਕਿੱਡੀ ਵਧੀਆ।
ਇੱਧਰ ਨੂੰ ਹੋ ਜਾਓ।
ਵਾਹਿਗੁਰੂ, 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 ਵਾਹਿਗੁਰੂ। ਕਿੱਡੀ ਵਧੀਆ ਸੋਚ ਸੀਗੀ ਕਹਿੰਦੇ ਮੁੰਡੇ ਦੀ।
ਸਾਨੂੰ ਧਮਕੀਆਂ ਦਿੱਤੀਆਂ ਗਈਆਂ।
ਕਹਿੰਦੇ ਵੀ ਧਮਕੀਆਂ ਦੇ ਕੇ ਤੇ ਬਹੁਤ ਡਰਾਇਆ ਧਮਕਾਇਆ ਗਿਆ। ਵੇਖੋ, ਇਹ ਸਿੱਖੀ ਦਾ ਸਿਧਾਂਤ ਨਹੀਂ। ਮੈਂ ਬੇਨਤੀ ਕਰਾਂ ਵੀ ਏਦਾਂ ਬੇੜਾ ਗਰਕ ਸਿੱਖੀ ਦਾ ਨਾ ਕਰੀਏ। ਸਿੱਖੀ ਦਾ ਸਿਧਾਂਤ ਨਹੀਂਗਾ ਇਹ, ਸਿਧਾਂਤ ਨਹੀਂਗਾ ਸਿੱਖੀ ਦਾ ਕਿ ਇਹਨੂੰ ਡਰਾ ਧਮਕਾ ਕੇ। ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹਦਾ ਕਛਹਿਰਾ ਮੈਂ ਆਪ ਫੜ ਕੇ ਲਿਆ, ਰੋਂਦਾ ਰੋਂਦਾ ਆਪ ਕਛਹਿਰਾ ਫੜ ਕੇ ਲਿਆ ਮੈਂ ਉਹਦਾ ਆਪਣੇ ਘਰ।
ਵਾਹਿਗੁਰੂ।
ਮੇਰੀ ਝੋਲੀ ਦੇ ਵਿੱਚ ਪਾ ਦਿੰਦੇ ਉਹਨੇ, ਸ੍ਰੀ ਸਾਹਿਬ, ਮੇਰੀ ਝੋਲੀ ਦੇ ਵਿੱਚ ਪਾ ਦਿੰਦੇ ਉਹਦਾ,
ਬੇਨਤੀ ਆ, ਲਾਉਣ ਵਾਲੇ ਨੂੰ ਸਾਥ ਜ਼ਰੂਰ ਹੋਣਾ ਚਾਹੀਦਾ ਤੇ
ਆਪਾਂ ਇੱਕ ਬੇਨਤੀ ਕਰਦਾ, ਇੱਕ ਬੇਨਤੀ ਕਰਦਾ, ਐਵੀਡੈਂਸ ਦੇਖ ਲਿਆ, ਜੋ ਮਰਜ਼ੀ ਹੋਰ ਨਾ ਕਰੋ।
ਮੇਰੀ ਝੋਲੀ ਦੇ ਵਿੱਚ ਸੁੱਟ ਦਿੰਦੇ।
ਮੈਨੂੰ ਪ੍ਰੂਫ ਚਾਹੀਦਾ ਬੰਦੇ ਦੇ ਸਾਹਮਣੇ ਇਹਨੇ।
ਪ੍ਰੂਫ ਅਸੀਂ ਦਵਾਂਗੇ ਜੀ, ਬਾਬਾ ਜੀ ਤੁਹਾਨੂੰ ਦੱਸਣਗੇ ਵੀ ਬਾਬਾ ਜੀ ਇੱਕ ਮਿੰਟ ਬਾਬਾ ਜੀ, ਲਾਈਵ ਭਾਈ ਸਾਹਿਬ ਜੀ ਚੱਲਦਾ ਪਿਆ।
ਹਾਂ ਹਾਂ, ਮੈਂ ਬੰਦਾ ਮੁੱਕਰੇ ਨਾ ਤੁਹਾਡਾ, ਮੈਂ ਅਸੀਂ
ਬਾਬਾ ਜੀ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵੀ ਤੁਸੀਂ ਦੱਸੋ, ਤੁਸੀਂ ਆਪਣੀ ਮਰਜ਼ੀ।
ਬਾਬਾ ਸੱਚਾਈ ਦੀ ਗੱਲ, ਆਪਾਂ ਗੁਰੂ ਦਾ ਦਿੱਤਾ ਖਾਂਦੇ ਆ।
ਇੱਕ ਮਿੰਟ
ਭਾਈ ਸਾਹਿਬ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਭਾਈ ਸਾਹਿਬ, ਬਾਬਾ ਜੀ, ਬਾਬਾ ਜੀ ਤੁਸੀਂ ਦੱਸੋ ਕਿ ਤੁਹਾਡੇ ਤੇ ਕੋਈ ਪ੍ਰੈਸ਼ਰ ਸੀ ਜਾਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਅਰਦਾਸ ਕੀਤੀ ਕਕਾਰ?
ਨਹੀਂ ਬਾਬਾ ਜੀ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸੋ ਤੁਸੀਂ।
ਉਹ ਬੰਦ ਹੈ, ਬੰਦ ਹੀ ਆ, ਬੰਦ ਹੀ ਆ।
ਇੱਕ ਮਿੰਟ, ਲਾਈਵ ਬੰਦ ਹੈ ਜੀ ਬਾਬਾ ਜੀ, ਬੰਦ ਹੈ, ਤੁਸੀਂ
ਹਾਂ ਵੇਖ,
ਆਹ ਘਰ ਵਾਲੇ
ਦੱਸੋ।
ਚਲ ਦੱਸੋ, ਦੱਸੋ।
ਦੱਸਣਗੇ ਤੂੰ ਬਾਹਰ ਕਰ ਅੱਗੇ ਮੈਨੂੰ ਮੁੰਡੇ ਗੁੱਸੇ ਹੁੰਦੇ ਮੇਰੇ।
ਬਾਬਾ ਜੀ ਤੁਸੀਂ ਦੱਸੋ।
ਦੱਸੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸੋ
ਇਹਨੂੰ
ਬਾਬਾ ਜੀ ਲਾਈਵ
ਤੁਸੀਂ।
ਬੰਦ ਕਰ, ਮੈਂ ਨਹੀਂ ਗੱਲ ਕਰਦਾ।
ਬੰਦ ਆ, ਤੁਸੀਂ ਬਾਬਾ ਜੀ ਦੱਸੋ, ਲਾਈਵ ਬੰਦ ਆ, ਦੱਸੋ ਤੁਸੀਂ ਆਪਣੀ ਮਰਜ਼ੀ ਨਾਲ ਅਰਦਾਸ ਕੀਤੀ ਕਕਾਰ?
ਇਹ ਦੱਸਣਗੇ ਘਰ ਵਾਲੇ ਮੇਰੇ ਸਾਰੇ ਲਾਗੇ।
ਬਾਬਾ ਜੀ ਤੁਸੀਂ ਦੱਸੋ, ਘਰ ਵਾਲਿਆਂ ਨੇ
ਮੈਂ ਨਹੀਂ ਕਦੇ ਕੁਦਾਈ ਗਈ ਆ।
ਬਾਬਾ ਜੀ ਬਾਤ
ਬਾ ਕੁਦਾਈ ਗਈ ਯਾਰ, ਤੁਸੀਂ ਮੈਨੂੰ ਕੱਲ ਨੇ ਪਸੰਦ ਘਰ ਵਾਲੇ ਦੱਸਣਗੇ ਕਿੰਨੇ ਕੁਦਾਈ, ਕਿੱਥੋਂ ਗੱਲ ਕਰਨ ਦੇ।
ਕਿੰਨਾ ਕਰਵਾਈ ਆ ਬਾਬਾ ਜੀ, ਤੁਸੀਂ ਇਹ ਦੱਸੋ, ਬੇਨਤੀ ਹੈ ਸਾਡੀ। ਬਾਬਾ ਜੀ ਅਸੀਂ ਤੁਹਾਡੇ ਨਾਲ ਆ। ਬਾਬਾ ਜੀ ਸਾਡੇ ਕੋਲ ਫਿਰ
ਮੈਂ ਕਿਹਾ ਦੱਸ ਕਿੰਨੇ ਕੁਦਾਈ ਆ,
ਸਰਕਾਰ ਕਮੇਟੀ ਤੁਹਾਡੇ ਨਾਲ ਆ ਬਾਬਾ ਜੀ, ਕੋਈ ਗੱਲ ਨਹੀਂ, ਮੈਂ ਖੜੂੰਗਾ ਤੁਹਾਡੇ ਨਾਲ।
ਬਾਬਾ ਜੀ ਅਸੀਂ
ਮੈਨੂੰ ਗਨਮੈਨ ਬਣ ਕੇ ਰਹਿਣਾ ਪਊ, ਤੁਹਾਡੇ ਨਾਲ ਕੇ ਖੜੂੰਗਾ ਮੈਂ। ਇਹ ਵੀ ਗੱਲ ਕੀਤੀ।
ਬਾਬਾ ਜੀ ਤੁਹਾਡੇ ਤੇ ਜਿਹੜੀ ਤਲਵਾਰ ਚੱਲੂਗੀ ਪਹਿਲਾਂ ਸਾਡੇ ਤੇ ਚੱਲੂਗੀ, ਅਸੀਂ ਤੁਹਾਡੇ ਨਾਲ ਆ। ਤੁਸੀਂ ਦੱਸੋ ਕਿਹਨਾਂ ਨੇ ਕਰਵਾਈ ਤੁਹਾਡੇ ਕੋਲ?
ਉਹ ਸਾਰਿਆਂ ਨੂੰ ਪਤਾ, ਮੇਰੇ ਮੂੰਹ ਕੀ ਸੁਣਦੇ।
ਨਾ ਨਾ ਬਾਬਾ ਜੀ, ਸਾਰਿਆਂ ਨੂੰ ਪਤਾ, ਅਸੀਂ ਤੁਹਾਡੇ ਕੋਲ।
ਆਹ ਦੱਸੂਗਾ।
ਜਿੰਨੇ ਮੈਂ
ਬਾਬਾ ਜੀ ਤੁਸੀਂ
ਕਕਾਰ ਲਵਾਏ ਆ, ਇਹ ਗੱਲ ਇਹਨਾਂ ਨੇ ਜਿਹੜੇ ਬੰਦੇ ਉੱਥੇ ਮੌਜੂਦਾ ਗਏ ਆ, ਉਹਨਾਂ ਨੇ ਇਹਨਾਂ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਅਰਦਾਸ ਤੁਹਾਨੂੰ ਕਰਨੀ ਪੈਣੀ, ਤੁਸੀਂ ਕਰੋ।
ਦੱਸ ਤਾਂ ਦੱਸ ਤੂੰ।
ਤੁਸੀਂ ਦੱਸੋ ਕਿਹੜੇ ਕਿਹੜੇ ਸੀ?
ਹਾਂਜੀ, ਤੁਸੀਂ ਨਹੀਂ ਉੱਥੇ ਹੈਗੇ, ਤੂੰ ਨਹੀਂ ਹੈਗਾ, ਬਸ ਉਹ ਬੰਦਾ ਇੱਕੋ ਹੀ ਆ
ਦੱਸੋ ਤੁਸੀਂ ਕੌਣ ਸੀ, ਕੌਣ ਸੀ ਦੱਸੋ? ਹੋਰ ਕਿਹੜਾ ਕਿਹੜਾ ਸੀ ਨਾਲ?
ਜਿਹਨੇ ਜ਼ਿਆਦਾ ਜ਼ਬਰਦਸਤੀ ਕੀਤੀ ਇਹਦੇ ਨਾਲ।
ਹੋਰ ਕਿਹੜਾ ਕਿਹੜਾ ਨਾਲ? ਬਾਬਾ ਜੀ, ਇੱਕ ਬੰਦੇ ਦਾ ਕੰਮ ਨਹੀਂ ਹੋ ਸਕਦਾ, ਇੱਕ ਬੰਦਾ ਇਹ ਕੰਮ ਨਹੀਂ ਕਰ ਸਕਦਾ।
ਨਾ ਲੈ, ਨਾ ਲੈ।
ਇੱਕ ਬੰਦੇ ਦੇ ਨਹੀਂ ਆਪਾਂ ਸਾਰਾ ਸੁੱਟਾ, ਤੁਸੀਂ ਸਾਰੀ ਦੱਸੋ।
ਹਾਂਜੀ, ਸਾਰੇ ਪੰਚਾਇਤ ਦਾ ਨਹੀਂ ਕੋਈ ਇਹਦੇ ਵਿੱਚ ਰੌਲਾ ਹੈਗਾ।
ਬਾਬਾ ਜੀ, ਸਾਡੇ ਕੋਲ ਵੀਡੀਓ ਪਈ, ਬਾਬਾ ਜੀ ਨੇ ਆਪ ਦੱਸਿਆ ਵੀ ਪੰਚਾਇਤ ਨੇ, ਸਰਪੰਚ ਸਾਹਿਬ ਨੇ ਮੇਰੇ ਤੇ ਪ੍ਰੈਸ਼ਰ ਪਾਇਆ।
ਉਹਨਾਂ ਨੇ ਮਾਫੀ ਮੰਗਾਈ ਬੱਚੇ ਨੂੰ ਪਹਿਲੋਂ ਬਾਹਰ ਉੱਥੇ ਟਾਂਕੀ ਲਾਗੇ।
ਉਹ ਸਾਨੂੰ ਪਤਾ, ਉਹ ਵੀ ਸਾਰੀ ਸਾਰੀ ਵੀਡੀਓ ਸਾਨੂੰ।
ਨਹੀਂ, ਇੱਥੇ ਗੁਰਦੁਆਰੇ ਦੀ ਗੱਲ ਦੱਸ ਵਾਲੀ। ਜਦੋਂ ਆ ਗੁਰਦੁਆਰੇ ਕੌਣ ਕੌਣ ਇਹ ਦੱਸ।
ਹਾਂ, ਕੌਣ ਕੌਣ ਸੀ ਉਦੋਂ ਮੌਜੂਦ,
ਗੁਰਦੁਆਰੇ
ਉਦੋਂ ਇਹੋ
ਕੌਣ ਕੌਣ ਸੀ?
ਸਰਪੰਚ ਹੈਗਾ ਹੈ?
ਮੱਖੂ ਹੀ
ਹੋਰ ਸਰਪੰਚ ਹੈਗਾ ਹੈ?
ਸਹੀ।
ਸਰਪੰਚ ਜਿੰਦਰ ਨਹੀਂ, ਜਦੋਂ ਅਰਦਾਸ ਕੀਤੀ ਉਦੋਂ ਅਰਥ ਹੈ ਇੱਥੇ।
ਸਰਪੰਚ ਬਾਅਦ ਦੇ ਵਿੱਚ ਆਇਆ, ਬਾਅਦ ਚ ਅਰਦਾਸ।
ਤੁਸੀਂ ਡਰਦੇ ਕਿਉਂ ਜੇ?
ਮੈਂ
ਤੁਹਾਡੇ ਤੋਂ ਇੱਕ ਵਾਰੀ ਜਵਾਬ ਦੇਣ ਦਿਓ।
ਹਾਂ ਹਾਂ।
ਕਰਦੇ ਨਹੀਂ,
ਡਰਨਾ
ਅਸੀਂ ਤੁਹਾਡੇ ਨਾਲ ਖੜੇ ਆ,
ਸਾਰੇ ਉੱਥੇ ਬੰਦੇ ਹੈਗੇ, ਸਰਪੰਚ ਵੀ ਹੈਗਾ ਸਾਰੇ।
ਅਸੀਂ ਤੁਹਾਡੇ ਨਾਲ ਖੜੇ ਆ ਨਾ ਜੇ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।